ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਚੋਂ ਦੇਸ਼ ਦੀਆਂ 76 ਜਥੇਬੰਦੀਆਂ, ਤਾਂ ਹੁਣ ਤਾਂ ਹੋਰ ਵੀ ਆ ਗਈਆਂ 10 ਵੀ, ਉਹਨਾਂ ਜਥੇਬੰਦੀਆਂ ਦਾ ਫੋਰਮ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਜਿਹੜਾ 13 ਫਰਵਰੀ ਨੂੰ ਦਿੱਲੀ ਅੰਦੋਲਨ ਦਾ ਐਲਾਨ ਕੀਤਾ ਗਿਆ, ਉਹਦੀਆਂ ਫਿਰ ਇੱਕ ਵਾਰੀ ਅਸੀਂ ਪੰਜਾਬ ਦੇ ਵਿੱਚੋਂ ਤਿਆਰੀਆਂ ਦਿਖਾ ਰਹੇ ਹਾਂ ਵੀ ਇੱਕ ਇੱਕ ਪਿੰਡ ਦੇ ਵਿੱਚ ਚਾਰ ਚਾਰ ਟਰੈਕਟਰ ਟਰਾਲੀਆਂ ਤਿਆਰ ਹੈਗੇ ਨੇ। ਪਰ ਅਸੀਂ ਕਿਸਾਨਾਂ ਨਾਲ ਗੱਲ ਕੀਤੀ ਆ ਵੀ ਆਹ ਅੰਦੋਲਨ ਬਾਰੇ ਕੀ ਸੋਚ ਰਹੇ? ਉਹਨਾਂ ਕਿਹਾ ਵੀ ਪਿਛਲੇ ਅੰਦੋਲਨ ਨਾਲੋਂ ਇਹ ਵੱਡਾ ਅੰਦੋਲਨ ਹੋਊਗਾ, ਉਦੋਂ ਤਾਂ ਅਸੀਂ ਇੱਕ ਇੱਕ ਟਰੈਕਟਰ ਟਰਾਲੀ ਖੜੇ ਸੀਗੇ। ਅਸੀਂ ਇਹ ਵੀ ਕਿਹਾ ਵੀ ਜ਼ਬਰ ਕਰ ਸਕਦੀ ਹੈ ਸਰਕਾਰ ਤੁਹਾਡੇ ਨਾਲ, ਕੀ ਆ ਸੋਚ ਰਹੇ ਹੋ? ਉਹ ਕਹਿੰਦੇ ਵੀ ਹਰ ਕਿਸਮ ਦੀ ਕੁਰਬਾਨੀ ਵਾਸਤੇ ਆਪਾਂ ਤਿਆਰ ਹੈਗੇ ਆ। ਤੇ ਜਿਹੜਾ ਮੁਕਤ ਵਪਾਰ ਸਮਝੌਤਾ ਵਾ, ਜਿਸ ਤਹਿਤ ਵਿਦੇਸ਼ਾਂ ਦੀਆਂ ਫਸਲਾਂ ਸਾਡੀ ਮੰਡੀ 'ਚ ਡੰਪ ਹੋਣੀਆਂ, ਉਹਨੂੰ ਰੱਦ ਕਰਵਾਉਣਾ, ਜ਼ਮੀਨ ਅਕਵਾਇਰ ਵਾਲੇ ਕਾਨੂੰਨ ਦੇ ਵਿੱਚ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਜ਼ਮੀਨ ਖੋਹਣ ਵਾਲੀ ਗੱਲ ਨੂੰ ਖਤਮ ਕਰਵਾਉਣਾ ਵਾ, ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ, ਕਹਿੰਦੇ ਹਰ ਹਾਲ 'ਚ ਇਹ ਤੋਂ ਬਗੈਰ ਤਾਂ ਮੁੜਨਾ ਹੀ ਨਹੀਂ ਹੈਗਾ। ਕਿਸਾਨ ਮਜ਼ਦੂਰ ਦਾ ਕਰਜ਼ਾ ਹੈਗਾ, ਲਖੀਮਪੁਰ ਖੀਰੀ ਦਾ ਇਨਸਾਫ ਲੈਣਾ, ਸਾਰੇ ਕੇਸ ਵਾਪਸ ਕਰਾਉਣੇ ਆ, ਸ਼ਹੀਦ ਪਰਿਵਾਰਾਂ ਦਾ ਮੁਆਵਜ਼ਾ ਔਰ ਮੰਗਾਂ ਨੇ। ਇਸੇ ਤਰ੍ਹਾਂ ਸਾਡੇ ਪੰਜਾਬ ਦੇ ਖੇਤੀਬਾੜੀ ਮੰਤਰੀ ਦੇ ਬਾਰ ਮੂਹਰੇ ਧਰਨਾ ਲੱਗਾ, ਸ਼ਹੀਦ ਪਰਿਵਾਰਾਂ ਨੂੰ ਉਹਨਾਂ ਦੀਆਂ ਨੌਕਰੀਆਂ ਦਿਵਾਉਣ ਦਾ, ਅਸੀਂ ਉਹਦਾ ਸਮਰਥਨ ਕਰਦੇ ਹਾਂ। ਅੱਜ ਭਾਨਾ ਸਿੱਧੂ ਵਾਲੇ ਮਸਲੇ ਤੇ ਸੰਗਰੂਰ ਦੇ ਵਿੱਚ ਧਰਨਾ ਲੱਗਣਾ ਸੀ, ਅਸੀਂ ਉਹਦਾ ਵੀ ਸਮਰਥਨ ਕਰਦੇ ਹਾਂ ਔਰ ਸਰਕਾਰ ਨੂੰ ਗੱਲਬਾਤ ਦਾ ਮਸਲਾ ਹੱਲ ਕਰਨ ਦੀ ਗੱਲ ਕਹਿੰਦੇ ਹਾਂ, ਜ਼ਬਰ ਤੋਂ ਸਰਕਾਰ ਨੂੰ ਬਾਜ ਆਉਣ ਦੀ ਗੱਲ ਕਰਦੇ ਹਾਂ। ਅਸੀਂ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਵੀ ਉਹ ਡੀਜ਼ਲ ਭਰਵਾ ਲੈਣ ਸਾਰੇ ਦੇਸ਼ ਦੇ, ਕਿਉਂਕਿ ਇਹ ਸਮੱਸਿਆ ਵਾ ਆ ਸਕਦੀ ਗਾਂਹ ਨਾ ਗਾਂਹ ਕਿਤੇ ਕਰਕੇ, ਉਹ ਡੀਜ਼ਲ ਭਰਵਾ ਲੈਣ। ਔਰ ਇਸੇ ਤਰੀਕੇ ਨਾਲ ਪਿੰਡਾਂ ਦੇ ਵਿੱਚ ਮੁਹਿੰਮ ਬਣਾਈ ਜਾਵੇ, ਹਰ ਕਿਸਮ ਦਾ ਫੰਡ ਹੋ ਜੇ, ਆਲੂ, ਗੰਢੇ, ਦਾਲਾਂ, ਆਟਾ, ਸਿਲੰਡਰ, ਬਾਲਣ ਜਿਵੇਂ ਇਕੱਠਾ ਹੋ ਰਿਹਾ, ਇਹਨੂੰ ਹੋਰ ਵਿਆਪਕ ਪੱਧਰ ਤੇ ਇਕੱਠਾ ਕਰਕੇ ਦਿੱਲੀ ਅੰਦੋਲਨ ਦੀਆਂ ਭਰਪੂਰ ਤਿਆਰੀਆਂ ਕੀਤੀਆਂ ਜਾਣ। ਅਸੀਂ ਐਰਕੀ ਸਮਝ ਰਹੇ ਹਾਂ, ਜੋ ਕਿਸਾਨਾਂ ਨਾਲ ਗੱਲ ਕੀਤੀ, ਵੀ ਐਰਕੀ ਦਿੱਲੀ ਦਾ ਅੰਦੋਲਨ ਇਹਦੇ ਨਾਲੋਂ ਵੱਡਾ ਹੋਊਗਾ ਪਿਛਲੀ ਵਾਰੀ। ਚਲੋ ਇਹ ਤਾਂ ਸਮਾਂ ਦੱਸ ਦੂਗਾ। ਔਰ ਉਹ ਕਹਿ ਰਹੇ ਵੀ ਐਰਕੀ ਦਿੱਲੀ ਦਾ ਅੰਦੋਲਨ ਪਿਛਲੇ ਅੰਦੋਲਨ ਨਾਲੋਂ ਵੱਡਾ ਅੰਦੋਲਨ ਹੋਊਗਾ, ਕਿਉਂਕਿ ਹਮਲਾ ਉਹਦੇ ਨਾਲੋਂ ਵੀ ਵੱਡਾ ਹੈਗਾ ਵਾ। ਸੋ ਇਸ ਕਰਕੇ ਪੂਰੀ ਤਰ੍ਹਾਂ ਤਿਆਰੀ ਆ ਪੰਜਾਬ ਦੇ ਵਿੱਚ। ਧੰਨਵਾਦ।